ਲਗਭਗ ਲੋਕਾਂ ਦਾ। ਤੇ ਮੈਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਇਹ ਜਿਹੜਾ ਸਿੱਖਿਆ ਦੀ ਕ੍ਰਾਂਤੀ ਹੈ, ਸਾਡੇ ਮੰਤਰੀ ਸਾਹਿਬ ਬੈਠੇ ਹੈ, ਕਿ ਅਸੀਂ ਇਹੀ ਸੋਚਦੇ ਸੀ, ਕਿਉਂਕਿ ਮੈਂ ਇੱਕ ਟੀਚਰ ਦਾ ਬੇਟਾ, ਕਿ ਯਾਰ ਸਾਨੂੰ ਮੌਕਾ ਨਹੀਂ ਮਿਲਦਾ, ਨਹੀਂ ਅਸੀਂ ਤਾਂ ਮਤਲਬ ਪਹਿਲੀ ਪੋਜੀਸ਼ਨ ਤੋਂ ਘੱਟ ਕੋਈ ਸਾਨੂੰ ਪਸੰਦ ਹੀ ਨਹੀਂ ਆਉਂਦੀ, ਪਰ ਮੌਕੇ ਘੱਟ ਮਿਲਦੇ ਨੇ, ਉੱਧਰ ਹੀ ਰਹਿ ਜਾਂਦੇ ਹਾਂ, ਜਾਂ ਤਾਂ ਸਕੂਲਾਂ ਵਾਲੇ ਪਾਸੇ ਹੀ ਰਹਿ ਜਾਂਦੇ ਹਾਂ, ਫਿਰ ਉੱਥੋਂ ਕਾਲਜ ਆ ਜਾਂਦੇ ਹਾਂ, ਕਾਲਜ ਚੋਂ BA ਕਰਕੇ ਬਸ ਉਹ ਤੋਂ ਬਾਅਦ ਫਿਰ ਧਰਨੇ ਹੜਤਾਲਾਂ 'ਚ ਆ ਜਾਂਦੇ ਹਾਂ, ਬੇਰੁਜ਼ਗਾਰਾਂ 'ਚ ਆ ਜਾਂਦੇ ਹਾਂ, ਹੋਰ ਕੀ ਹੋ ਜਾਂਦਾ। ਸੋ ਅਸੀਂ ਕਿਹਾ ਇਹ ਬਦਲਣਾ ਹੈ ਇਹ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਇਹ ਤੁਸੀਂ ਅਚੀਵਮੈਂਟ ਕਰ ਰਹੇ ਹੋ। ਸਾਡੇ ਜਿਹੜੇ ਨੈਸ਼ਨਲ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਤਾਂ ਇੱਕੋ ਪਿੰਡ ਦੇ ਦੋ ਦੋ ਤਿੰਨ ਤਿੰਨ, ਇੱਕੋ ਜ਼ਿਲ੍ਹੇ ਦੇ 15 15 ਕਰ ਗਏ। ਉਹ ਹਿਸਾਰ ਕੋਲੇ ਉਹਨਾਂ ਦਾ ਪਿੰਡ ਹੈ ਸ਼ਿਵਾਨੀ। ਜਿਸ ਵੇਲੇ ਉਹਨਾਂ ਨੇ IIT ਵਾਸਤੇ ਪੇਪਰ ਕਲੀਅਰ ਕੀਤਾ ਤਾਂ ਮਤਲਬ ਉਹ ਆਲੇ ਦੁਆਲੇ ਦੇ ਜ਼ਿਲ੍ਹੇ ਚੋਂ ਨਹੀਂ, ਆਲੇ ਦੁਆਲੇ ਦੇ 40-50 ਕਿਲੋਮੀਟਰ ਦੇ ਰੇਡੀਅਸ 'ਚ ਇੱਕੋ ਬੰਦੇ ਸੀਗੇ, ਇੱਕੋ ਸਟੂਡੈਂਟ ਸੀਗਾ ਜਿਹਨੇ IIT clear ਕੀਤਾ। ਬਾਅਦ 'ਚੋਂ ਖੜਗਪੁਰ, IIT Kharagpur ਤੋਂ ਉਹਨਾਂ ਨੇ ਇੰਜੀਨੀਅਰਿੰਗ ਕੀਤੀ, ਬਾਅਦ 'ਚ IRS ਕਰਕੇ ਇੰਡੀਅਨ ਰੈਵਨਿਊ ਸਰਵਿਸ ਦੇ ਵਿੱਚ ਇਨਕਮ ਟੈਕਸ ਦੇ ਕਮਿਸ਼ਨਰ ਬਣੇ ਸੀਗੇ। ਬਾਅਦ 'ਚ ਉਹਨਾਂ ਨੇ ਰਿਜ਼ਾਈਨ ਕਰਤਾ ਇੱਧਰ ਪਾਰਟੀ ਬਣਾਉਣ ਵੇਲੇ। ਉਹਨਾਂ ਦੀ ਜਿਹੜੀ ਧਰਮ ਪਤਨੀ ਉਹ ਵੀ IRS officer, ਉਹਨਾਂ ਨੇ ਵੀ ਰਿਜ਼ਾਈਨ ਕਰਤਾ। ਸੋ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਜਿਹੜੀ ਪਿੰਡਾਂ ਵਾਲੇ ਕਹਿਣ ਕਿ ਅਸੀਂ ਕਰ ਨਹੀਂ ਸਕਦੇ, ਤੇ ਮਿਹਨਤ ਜ਼ਰੂਰੀ ਹੈ ਬਸ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਪੰਜਾਬ ਤੋਂ ਲਗਭਗ ਤੁਸੀਂ ਗੁਰਦਾਸਪੁਰ ਤੋਂ ਵੀ, ਮੁਕਤਸਰ ਸਾਹਿਬ ਤੋਂ ਜਾਂ ਲੁਧਿਆਣੇ ਤੋਂ, ਪਟਿਆਲੇ ਤੋਂ, ਦਿੜਬੇ ਤੋਂ, ਮਾਨਸਾ ਤੋਂ, ਸੇਲਪੁਰਾ, ਰਾਮਪੁਰਾ ਫੂਲ ਕੋਲੇ, ਤੇ ਸਾਰੇ ਪੰਜਾਬ ਤੋਂ ਲਗਭਗ ਆਏ ਹੋਏ ਹੋ। ਔਰ ਇੱਥੋਂ ਇਹ ਸਿੱਧ ਹੁੰਦਾ ਕਿ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਹੈਗੀ ਕਿਸੇ ਵੀ ਪਾਸੇ ਵੀ ਇਸ ਇਲਾਕੇ 'ਚ ਘੱਟ ਆਏ ਨੇ ਜਾਂ ਇਸ ਇਲਾਕੇ 'ਚੋਂ ਵੱਧ ਆਏ ਨੇ। ਸੋ ਹੁਣ ਅੱਗੇ ਤਾਂ ਤੁਸੀਂ ਦੇਖੋ, ਰਨਵੇ ਜਿਹੜਾ ਉਹ ਸਿਰਫ ਜਹਾਜ਼ ਨੂੰ ਉੱਡਣ ਦਾ ਮੌਕਾ ਦਿੰਦਾ, ਉਡਾਉਂਦਾ ਨਹੀਂ ਹੈਗਾ, ਉੱਡਣ ਦਾ ਮੌਕਾ ਦਿੰਦਾ। ਅੱਗੇ ਫਿਰ ਜਹਾਜ਼ ਦੇ ਇੰਜਣਾਂ 'ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਉੱਚੀ ਉੱਡਦਾ, ਕਿੰਨੀ ਕੁ ਲੰਬੀ ਫਲਾਈਟ ਉੱਡਦਾ। ਤੁਹਾਡੇ ਟੀਚਰ, ਤੁਹਾਡੇ ਪੇਰੈਂਟਸ, ਤੁਹਾਡੇ ਕੋਚਿਸ ਇਹ ਰਨਵੇ ਨੇ ਤੇ ਤੁਹਾਨੂੰ ਉੱਡਣ ਦਾ ਮੌਕਾ ਦੇ ਦੇਣਗੇ। ਅੱਗੇ ਤੁਹਾਡੇ ਇੰਜਣਾਂ 'ਤੇ ਡਿਪੈਂਡ ਕਰਦਾ ਕਿ ਕਿੰਨੀ ਦੂਰ ਜਾਣਾ ਹੈ। ਮੈਨੂੰ ਉਮੀਦ ਹੈ ਕਿ ਇੰਜਣ ਤੁਹਾਡੇ ਬਹੁਤ ਮਿਹਨਤੀ ਤੇ ਸ਼ਕਤੀਸ਼ਾਲੀ ਨੇ ਤੇ ਤੁਸੀਂ ਅਸਮਾਨਾਂ ਦੀਆਂ ਉਡਾਰੀਆਂ ਜਿਹੜੀਆਂ ਨੇ ਉਹ ਲਾਓਗੇ ਔਰ ਮਾਂ ਪਿਓ ਦਾ, ਇਲਾਕੇ ਦਾ, ਪੰਜਾਬ ਦਾ ਨਾਮ ਰੌਸ਼ਨ ਕਰੋਗੇ। ਜਿਸ ਤਰ੍ਹਾਂ ਦੋ ਕੁੜੀਆਂ ਨੇ ਦੱਸਿਆ ਕਿ ਨੋਇਡਾ ਜਦੋਂ ਗਏ ਸੀ ਤਾਂ ਪੰਜਾਬ ਨੂੰ ਮਜ਼ਾਕ ਕਰਦੇ ਸੀ ਤੇ ਅੱਜ ਜਿਹੜਾ ਨਾਮ ਰੌਸ਼ਨ ਹੋਇਆ, ਤਾਂ ਹੁਣ ਉਹ ਪੰਜਾਬ ਵਾਲਿਆਂ ਨੂੰ ਘੱਟੋ ਘੱਟ ਦੱਸ ਕੇ ਤਾਂ ਜਾਣਗੇ ਕਿਸੇ ਨੂੰ ਵੀ ਪੰਜਾਬ ਵਾਲਿਆਂ ਨੂੰ ਐ ਅੰਡਰ ਐਸਟੀਮੇਟ ਨਾ ਕਰਿਆ ਕਰੋ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਨੰਬਰ ਲੈ ਆਉਣ।
ਸੋ ਇਸ ਕਰਕੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ। ਪਹਿਲਾਂ ਮੈਂ 10ਵੀਂ ਚੋਂ ਜਿੰਨੇ ਫਸਟ ਆਏ ਬੱਚੇ ਟੌਪ 10 ਉਹ ਬੁਲਾਏ ਤੇ 12ਵੀਂ ਵਾਲੇ ਬੁਲਾਏ ਟੌਪ 10, 20 ਸੀਗੇ ਟੋਟਲ, 19 ਕੁੜੀਆਂ ਸੀ ਵਿੱਚ ਤੇ ਇੱਕੋ ਹੀ ਸੀ। ਉਹ ਜਦੋਂ ਇੱਥੇ ਆ ਕੇ ਇਨਾਮ ਲੈਣ ਲੱਗਿਆ, ਮੈਂ ਤਾਂ ਜੱਫੀ ਪਾਈ ਉਹਨੂੰ, ਮੈਂ ਕਿਹਾ ਤੂੰ ਇੱਜ਼ਤ ਰੱਖ ਲਈ ਸਾਡੀ ਭਰਾਵਾ। ਅੱਜ ਮੈਨੂੰ ਖੁਸ਼ੀ ਹੈ ਕਿ ਮੁੰਡੇ ਜਿਹੜੇ ਨੇ ਉਹ ਕਾਫੀ ਗਿਣਤੀ 'ਚ ਜਿਹੜੇ ਨੇ ਉਹਨਾਂ ਨੇ ਵੀ ਕਲੀਅਰ ਕੀਤਾ ਟੈਸਟ। ਕਹਿੰਦਾ ਵੀ 95% ਆਏ ਨੇ। ਮੈਂ ਇੰਨੇ ਨਾ, ਇਹ ਤਾਂ ਕੁੜੀਆਂ ਕਹਿੰਦੀਆਂ ਹੁੰਦੀਆਂ ਵੀ 99.2 ਵੀ ਆ ਜਾਣ ਨਾ ਤਾਂ ਵੀ ਐਗਜ਼ਾਮੀਨਰ ਨੂੰ ਕੋਸਣਾ ਹੀ ਕੋਸਣਾ। कंजूस मक्खी चूस पता नहीं कौन बैठा था, 2 नंबर और देता सुनीता से आगे हो जाती है ना। ਇੱਥੇ ਦਰਿਆ ਦਿਲ 40 ਨੰਬਰ ਆ ਜਾਣ ਨਾ, ਫਿਰ ਵੀ ਦੁਆਵਾਂ ਵੀ ਆਹ ਕਿਹੜਾ ਰੱਬ ਦਾ ਬੰਦਾ ਬੈਠਾ ਸੀ ਫਕੀਰ ਓਏ, 33 ਨੰਬਰ ਦੇ ਕਰਕੇ ਆਏ ਸੀ, 7 ਕਿੱਥੋਂ ਪਾਤੇ ਉਹਨੇ ਪੱਲਿਓਂ, ਹਨਾ। ਸੋ ਜਿੰਨੇ ਜਿੰਨੇ ਨੰਬਰ ਕੁੜੀ, ਇੱਕ ਕੁੜੀ ਆ ਕੇ ਥੋੜ੍ਹਾ ਜਿਹਾ ਕਹਿੰਦੀ, ਉਹਦੇ ਬੋਲਣ ਲੱਗੀ, ਕਹਿੰਦੀ ਜੀ 99.5 ਰਹਿ ਗਏ। ਮੈਂ ਕਿਹਾ ਵੀ ਹਜੇ 5 ਰਹਿ ਗਈ ਕਹਿਣੀ ਹੈ, ਇੰਨੇ ਨਾਲ 3 ਮੁੰਡੇ ਪਾਸ ਹੋ ਜਾਂਦੇ। ਮੈਂ ਕਿਹਾ ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਵੀ ਪੜ੍ਹਨ ਵਾਸਤੇ ਜਿਹੜਾ ਉਹ, ਕਿਉਂਕਿ ਆ ਜਿਹੜਾ ਵਿਹਲਾ ਮਨ ਸ਼ੈਤਾਨੀ ਦਾ ਘਰ, ਕਈ ਵਾਰੀ ਆਪਾਂ ਕਿਸੇ ਗਲਤ ਸੰਗਤ 'ਚ ਪੈ ਜਾਂਦੇ ਹਾਂ ਜਾਂ ਉਹ ਇਹ ਉਮਰ ਜਿਹੜੀ ਇਸ ਤਰ੍ਹਾਂ ਦੀ ਹੈ ਕਿ ਕੋਰੇ ਕਾਗਜ਼ ਵਰਗੀ ਹੈ, ਜੋ ਮਰਜ਼ੀ ਲਿਖ ਦਿਓ, ਹੈ ਨਾ। ਜੇ ਤੁਸੀਂ ਸਫਲਤਾ ਲਿਖਤੀ ਤਾਂ ਸਫਲ ਹੋ ਜਾਓਗੇ। ਕਈ ਵਾਰੀ ਕੋਈ ਸੰਗਤ ਮਾੜੀ ਮਿਲ ਜਾਂਦੀ ਹੈ ਤਾਂ ਉਹ ਬੰਦੇ ਜਿਹੜੇ ਨੇ ਸਾਰੀ ਜ਼ਿੰਦਗੀ ਪਛਤਾਉਂਦੇ ਵੀ ਹੈ। ਹੁਣ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋ ਜੂਗੀ। ਹੁਣ ਥੋੜ੍ਹੇ ਚਿਰ ਤੁਸੀਂ ਹੋ ਸਕਦਾ ਤੁਹਾਨੂੰ ਚੰਗੀ ਲੱਗੇ ਉਹ ਜਿਹੜੀ ਚੀਜ਼ ਹੈ ਵੀ ਫਨ ਕਰਨਾ ਜਾਂ ਇੱਧਰ ਉੱਧਰ ਜਾਣਾ ਯਾਰਾਂ ਦੋਸਤਾਂ ਨਾਲ, ਪਰ ਥੋੜ੍ਹੇ ਚਿਰ ਲਈ ਹੋਊਗੀ, ਫਿਰ ਉਹ ਤੋਂ ਬਾਅਦ ਸਾਰੀ ਜ਼ਿੰਦਗੀ ਮੁੜ ਕੇ ਤੁਹਾਨੂੰ ਪਛਤਾਉਣਾ ਪਊਗਾ। ਇਹ ਤੁਸੀਂ ਲੌਂਗ ਟਾਈਮ ਖੁਸ਼ਹਾਲੀ ਜਿਹੜੀ ਹੈ ਉਹ ਚੂਜ਼ ਕਰਨੀ ਹੈ ਜਾਂ ਲੌਂਗ ਟਾਈਮ ਉਦਾਸੀ। ਸੋ ਇਸ ਕਰਕੇ ਕੋਈ ਵੀ ਮੰਜ਼ਿਲ ਜਿਹੜੀ ਹੈ ਉਹ ਅਨਅਚੀਵੇਬਲ ਨਹੀਂ ਹੈਗੀ ਵੀ ਉੱਥੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸੋ ਕੌਨਫੀਡੈਂਸ ਤੇ ਪ੍ਰਾਊਡ, ਇਹਨਾਂ 'ਚ ਬਸ ਥੋੜ੍ਹਾ ਜਿਹਾ ਹੇਅਰ ਲਾਈਨ ਡਿਫਰੈਂਸ ਹੀ ਹੈ, ਬਸ ਵਾਲ ਜਿੰਨਾ ਹੀ ਫਰਕ ਹੈ। ਕੌਨਫੀਡੈਂਸ ਦੀ ਜ਼ਿਆਦਾ ਡੋਜ਼ ਨੂੰ ਪ੍ਰਾਊਡ ਕਹਿੰਦੇ ਆ, ਹੰਕਾਰ। ਹੰਕਾਰ ਦੀ ਘੱਟ ਡੋਜ਼ ਨੂੰ ਕੌਨਫੀਡੈਂਸ ਕਹਿੰਦੇ ਆ। ਇਹ ਕੰਮ ਮੈਂ ਵੀ ਕਰ ਸਕਦਾ, ਇਹ ਕੌਨਫੀਡੈਂਸ ਹੈ। ਇਹ ਕੰਮ ਮੈਂ ਹੀ ਕਰ ਸਕਦਾ, ਇਹ ਹੰਕਾਰ ਹੈ। ਸੋ ਹੰਕਾਰ ਨਹੀਂ ਕਰਨਾ ਕਦੇ।
ਬੜੇ ਬੜੇ ਰਿਕਾਰਡ ਜਿਹੜੇ ਨੇ ਹਰ ਰੋਜ਼ ਟੁੱਟਦੇ ਨੇ, ਟੁੱਟੀ ਜਾਂਦੇ ਆ ਹਜੇ ਵੀ। ਆਪਾਂ ਹਰ ਰੋਜ਼ ਤੋਂ ਦੇਖਦੇ ਨਾ ਵੀ ਆਹ ਰਿਕਾਰਡ ਤੋੜਤਾ ਇਹਨੇ, ਆਹ ਰਿਕਾਰਡ ਤੋੜਤਾ, ਹੈ ਨਾ? ਸੋ ਰਿਕਾਰਡ ਬਣਦੇ ਹੀ ਟੁੱਟਣ ਵਾਸਤੇ, ਕੋਈ ਨਾ ਕੋਈ ਹੋਰ ਆ ਜਾਂਦਾ ਮਿਹਨਤ ਕਰਕੇ। ਉਹ ਉਸ ਰਿਕਾਰਡ ਨੂੰ ਪਹਿਲਾਂ ਤਾਂ ਮਾਈਂਡ 'ਚ ਰੱਖ ਕੇ ਭੱਜਦਾ, ਚਾਹੇ ਉਹ ਦੌੜਾਂ ਦਾ ਰਿਕਾਰਡ ਹੈ, ਚਾਹੇ ਗੋਲਾਂ ਦਾ ਰਿਕਾਰਡ ਹੈ, ਚਾਹੇ ਕੋਈ ਵੀ ਹੈ। ਸੋ ਇਸ ਕਰਕੇ ਕੌਨਫੀਡੈਂਸ ਨਾਲ ਕੰਮ ਕਰੋ ਕਿ ਮੈਂ ਕਰ ਸਕਦਾ, ਮੈਂ ਕਿਸੇ ਤੋਂ ਘੱਟ ਨਹੀਂ, ਹੈ ਨਾ? ਔਰ ਬਹੁਤ ਜਿਵੇਂ ਜਿਸ ਤਰ੍ਹਾਂ ਦੱਸਿਆ ਵੀ ਹੈ ਕਿ ਆਮ ਘਰਾਂ ਦੀ ਬੈਕਗਰਾਉਂਡ 'ਚੋਂ ਆਏ ਹਾਂ, ਕਰਜ਼ੇ ਵੀ ਚੜ੍ਹੇ ਹੋਏ ਨੇ। ਉਹ ਸਾਰੇ ਕਰਜ਼ੇ ਮੈਂ ਆਮ ਤੌਰ 'ਤੇ ਮੈਂ ਆਪਣੀ ਸਪੀਚਸ ਦੇ ਵਿੱਚ ਕਹਿਣਾ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਉਹ ਬੰਦੇ ਵੱਡੇ ਅਮੀਰ ਜਾਂ ਸੇਠ ਨਹੀਂ ਕਹਾਉਣਗੇ ਜਿਨ੍ਹਾਂ ਕੋਲੇ ਜ਼ਮੀਨਾਂ ਜਾਂ ਜਿਨ੍ਹਾਂ ਕੋਲੇ ਸ਼ੋਰੂਮ ਜਾਂ ਬੈਂਕ ਬੈਲੈਂਸ ਨੇ। ਉਹ ਬੰਦੇ ਨੂੰ ਅਮੀਰ ਮੰਨਿਆ ਜਾਊਗਾ ਜਿਹਦਾ ਬੱਚਾ ਪੜ੍ਹਿਆ ਲਿਖਿਆ, ਬਹੁਤ ਹਾਈਲੀ ਐਜੂਕੇਟਡ ਬੱਚਾ, ਉਹ ਅਮੀਰ ਮੰਨੇ ਜਾਣਗੇ। ਕਿਉਂਕਿ ਜ਼ਮੀਨ ਤੇ ਕੋਈ ਕਬਜ਼ਾ ਕਰ ਸਕਦਾ, ਬੈਂਕ ਡੁੱਬ ਗਿਆ, ਲੈ ਗਿਆ ਕੋਈ ਲੁੱਟ ਕੇ, ਖਾਸੇ ਲੈ ਗਏ ਆਪਣੇ ਤਾਂ ਤਿੰਨ ਚਾਰ ਲੈ ਗਏ, ਹੈ ਨਾ? ਪੈਸਾ ਲੋਕਾਂ ਦਾ ਮਰ ਜਾਂਦਾ, ਬੈਂਕ ਕਹਿੰਦੀ ਕੀ ਕਰੀਏ, ਸਾਨੂੰ ਤਾਂ ਠੱਗੀ ਵੱਜ ਗਈ ਸਾਡੇ ਨਾਲ ਤਾਂ। ਸਾਰਾ ਕੁਝ ਚੋਰੀ ਹੋ ਸਕਦਾ, ਤੁਹਾਡੀ ਐਜੂਕੇਸ਼ਨ ਚੋਰੀ ਨਹੀਂ ਹੋ ਸਕਦੀ, ਉਹ ਤੁਹਾਡੇ ਇੱਥੇ ਹੈ। ਸੋ ਇਸ ਕਰਕੇ ਇਹ ਤੋਂ ਵੱਡੀ ਪ੍ਰਾਪਰਟੀ ਕੋਈ ਹੈ ਨਹੀਂ। ਉਹ ਲਿਖਿਆ ਹੁੰਦਾ ਨਾ ਸਕੂਲਾਂ 'ਚ ਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਸੋ ਤੀਜਾ ਨੇਤਰ ਜੇ ਖੁੱਲ੍ਹ ਜੇ ਤਾਂ ਪਰਮਾਤਮਾ ਕੋਈ ਕਮੀ ਰੱਖਦਾ ਨਹੀਂ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਹੈ ਨਾ? ਸੋ ਇਸ ਕਰਕੇ ਤੁਸੀਂ ਬਹੁਤ ਸਾਰੀਆਂ ਅਚੀਵਮੈਂਟਸ ਕੀਤੀਆਂ ਨੇ, ਤੁਹਾਡੇ ਟੀਚਰਸ ਨੂੰ, ਤੁਹਾਡੇ ਕੋਚਿਸ ਨੂੰ, ਸਾਡੇ ਮਹਿਕਮੇ ਦੇ ਸਾਰੇ ਅਫਸਰ ਬੈਠੇ ਨੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਦੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਕੋਈ ਕਮੀਆਂ ਸਾਡੇ ਵੱਲੋਂ ਰਹਿ ਗਈਆਂ ਤਾਂ ਉਹ ਪੂਰੀਆਂ ਕਰਦੇ ਰਵਾਂਗੇ। ਹੋਰ ਅਚੀਵਰ ਚਾਹੀਦੇ ਨੇ, ਹਜੇ ਕੁਛ ਨਹੀਂ, 44 ਨੇ ਹਜੇ ਤਾਂ, ਤੇ ਹੋਰ ਜ਼ਿਆਦਾ ਗਿਣਤੀ ਜਿਹੜੀ ਹੈ, ਜਿਵੇਂ ਜਿਸ ਤਰ੍ਹਾਂ ਹਰਜੋਤ ਹੋਰਾਂ ਨੇ ਦੱਸਿਆ ਕਿ ਕੱਲ੍ਹ ਤੋਂ ਹੀ ਫੇਰ ਕੋਚਿੰਗ ਸ਼ੁਰੂ ਹੈ, ਤੇ ਉਹਦੇ ਚੋਂ ਪਤਾ ਨਹੀਂ ਹੁਣ ਤੁਹਾਡੇ ਵਰਗੀਆਂ ਸਟੋਰੀਆਂ ਹੋਰ ਨਿਕਲਣਗੀਆਂ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਜੇਈ ਕੀ ਹੁੰਦੀ ਹੈ, ਮੈਨੂੰ ਤਾਂ ਕੋਚਿੰਗ ਤੋਂ ਬਾਅਦ ਪਤਾ ਲੱਗਿਆ, ਹੈ ਨਾ? ਸੋ ਇਸ ਕਰਕੇ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਰਹਾਂਗੇ। ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ, ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ। ਕਿਸੇ ਕਿਸਮ ਦਾ ਕੋਈ ਸਲਾਹ, ਕੋਈ ਮਸ਼ਵਰਾ, ਕੋਈ ਗਾਈਡੈਂਸ, ਕੋਈ ਸੁਜੈਸ਼ਨ ਹੈ ਤੁਹਾਡੇ ਕੋਲੇ, ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਕਿਸੇ ਵੀ ਪੱਧਰ ਤੇ, ਚਾਹੇ ਆਪਣੇ ਹੈੱਡਮਾਸਟਰ ਨੂੰ ਜਾਂ ਪ੍ਰਿੰਸੀਪਲ ਨੂੰ ਦੱਸੋ, ਤਾਂ ਉੱਥੋਂ ਸਾਡੀ ਪ੍ਰਿੰਸੀਪਲਾਂ ਨਾਲ ਜਾਂ ਹੈੱਡਮਾਸਟਰ ਨਾਲ, ਅੱਜ ਕੱਲ੍ਹ ਪੋਰਟਲ ਨੇ, ਪੋਰਟਲਾਂ ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਕੀ ਜਿਹੜੀ ਹੈ, ਜਿਵੇਂ ਉਹ ਇੱਕ ਮੁੰਡੇ ਨੇ ਕਿਹਾ ਕਿ 11ਵੀਂ 12ਵੀਂ ਤੋਂ AI ਥੋੜ੍ਹਾ ਥੋੜ੍ਹਾ ਸਿਖਾਉਣਾ ਸ਼ੁਰੂ ਕਰ ਦਿਓ ਜੀ, ਤੋ ਇਹਦੇ ਤੇ ਗੌਰ ਕਰਾਂਗੇ ਅਸੀਂ। ਦੇਖੋ, ਜਿੱਥੇ ਸਮੱਸਿਆ ਉੱਥੇ ਉਹਦਾ ਹੱਲ ਹੈ, ਇੱਥੇ ਬਹਿ ਕੇ ਹੱਲ ਨਹੀਂ ਕੀਤੇ ਜਾ ਸਕਦੇ। ਦੁੱਖ ਇਸੇ ਗੱਲ ਦੀ ਸੀਗਾ, ਹੁਣ ਤੱਕ ਜਿਹੜੇ ਅਫਸਰ ਨੇ ਉਹ ਇੱਥੇ